ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਿੰਘ ਜੀ, ਆ ਜਾਓ।
ਸਰਵਾਰਾ ਸਾਹਿਬ ਜਿੰਦਾਬਾਦ। ਸਰਵਾਰਾ ਸਾਹਿਬ ਜਿੰਦਾਬਾਦ। ਨੀਨਾ ਮਿੱਤਲ ਜਿੰਦਾਬਾਦ। ਮੈਂ ਨੀਨਾ ਮਿੱਤਲ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਮੀ ਜੀ, ਅੱਜ ਸੈਣੀ ਸਮਾਜ ਦਾ ਸਮਰਥਨ ਦੇ ਰਹੇ ਹੋ ਤੁਸੀਂ ਸਰਵਾਰਾ ਜੀ ਨੂੰ।
ਅੱਜ ਸਾਡਾ ਮੇਨ ਪਰਪਸ ਇੱਥੇ ਆਉਣ ਦਾ ਹੈਗਾ ਕਿ ਸਾਡੀ ਜੋ ਸੈਣੀ ਮਹਾਂ ਸਭਾ ਜ਼ੋਨ ਮਾਲਵਾ ਬਣੀ ਹੋਈ ਹੈਗੀ ਹੈ, ਉਹਦੇ ਤਹਿਤ ਅਸੀਂ ਅੱਜ ਜੋ ਕਿ ਨੌਜਵਾਨ ਆਗੂ ਹੈ, ਪੜ੍ਹਿਆ ਲਿਖਿਆ ਹੈ, ਸਰਦਾਰ ਸੁਖਚੈਨ ਸਿੰਘ ਜੀ ਸਰਵਾਰਾ, ਉਹਨਾਂ ਨੂੰ ਹਮਾਇਤ ਦਾ ਐਲਾਨ ਕਰਨ ਆਏ ਹਾਂ। ਅਤੇ ਇੱਥੇ ਸਾਡੇ ਬਹੁਤ ਸਾਰੇ ਸੈਣੀ ਪਰਿਵਾਰ ਜਿਹੜੇ ਹੈਗੇ ਆ, ਵੱਡੀ ਤਾਦਾਦ ਦੇ ਵਿੱਚ ਐਸਟੈਬਲਿਸ਼ ਹੋਏ ਹੋਏ ਨੇ ਔਰ ਉਹਨਾਂ ਨੇ ਵੀ ਬੇਨਤੀ ਕੀਤੀ ਸੀ ਕਿ ਇਸ ਜੋ ਚੋਣ, ਉਪ ਚੋਣ ਹੋਣ ਜਾ ਰਹੀ ਹੈਗੀ ਆ, ਉਸ ਦੇ ਵਿੱਚ ਨੌਜਵਾਨ ਜੋ ਆਗੂ ਹੈਗਾ, ਜੋ ਕਿ ਕੁਛ ਕਰ ਸਕਣ ਦੀ ਤਮੰਨਾ ਜਿਹੜੀ ਹੈਗੀ ਰੱਖਦਾ ਹੈਗਾ, ਉਹਨੂੰ ਸਮਰਥਨ ਕੀਤਾ ਜਾਵੇ। ਇਸ ਕਰਕੇ ਅਸੀਂ ਬੈਠ ਕੇ ਫੈਸਲਾ ਕੀਤਾ ਹੈਗਾ ਕਿ ਸਾਡੀ ਸੈਣੀ ਸਮਾਜ ਨੇ ਕਿ ਰਾਜਪੁਰੇ ਤੋਂ ਜੋ ਉਪ ਚੋਣ ਹੋਣ ਜਾ ਰਹੀ ਹੈ, ਇਹ ਸੁਖਚੈਨ ਸਿੰਘ ਸਰਵਾਰਾ ਜੀ ਨੂੰ ਪੂਰਨ ਹਮਾਇਤ ਕਰਦੀ ਹੈ। ਔਰ ਇਸ ਵਾਰਡ ਦੇ ਵਿੱਚ ਇੱਕ 11 ਮੈਂਬਰੀ ਕਮੇਟੀ ਬਣਾ ਦਿੱਤੀ ਹੈ, ਜਿਸ ਦੇ ਵਿੱਚ ਮੈਂ ਲਗਭਗ ਮੋਟੇ-ਮੋਟੇ ਨਾਂ ਲੈਣਾ, ਸਾਡੇ ਸੰਤ ਸਿੰਘ ਖੜ੍ਹੇ ਆ, ਰਵਿੰਦਰ ਸਿੰਘ ਖੜ੍ਹੇ ਆ, ਜੈ ਸਿੰਘ ਹੋਰੀ ਖੜ੍ਹੇ ਆ, ਸਾਰੇ ਹੀ ਇਕੱਠੇ ਹੋ ਕੇ ਇੱਕ 11 ਮੈਂਬਰੀ ਕਮੇਟੀ ਬਣਾ ਕੇ ਉਹ ਡੋਰ ਟੂ ਡੋਰ ਜਾ ਕੇ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਦੀਆਂ ਜੋ ਭਲਾਈ ਦੀਆਂ ਸਕੀਮਾਂ, ਜੋ ਇੱਥੇ ਡਿਵੈਲਪ ਦੇ ਕੰਮ ਕੀਤੇ ਆ, ਉਹ ਲੋਕਾਂ ਨੂੰ ਦੱਸ ਕੇ ਉਜਾਗਰ ਕਰੇਗੀ ਕਿ ਤਾਂ ਜੋ ਜਿਹੜਾ ਹੈਗਾ ਲੋਕ ਆਪਣਾ ਸਹੀ ਜਿਹੜਾ ਫੈਸਲਾ ਹੈਗਾ ਉਹ ਕਰ ਸਕਣ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਸੈਣੀ ਸਮਾਜ ਵੱਲੋਂ ਤੁਸੀਂ ਸਮਰਥਨ ਦੇ ਰਹੇ ਹੋ?
ਦੇਖੋ ਜੀ, ਸਾਡੀ ਪਾਰਟੀ ਵੱਲੋਂ ਬਹੁਤ ਹੀ ਪੜ੍ਹੇ ਲਿਖੇ ਸੂਝਵਾਨ ਸੁਖਚੈਨ ਸਿੰਘ ਜੀ ਸਰਵਾਰਾ, ਜੋ ਸਾਡੇ ਇੱਥੋਂ ਉਮੀਦਵਾਰ ਨੇ ਐਮਸੀ ਦੇ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਕੀ ਕਰਿਆ। ਜਦੋਂ ਪਿੱਛੇ ਚੋਣ ਜਿਹੀ ਹੋਈ ਹੈ, ਜਿਹੜੇ ਕਾਂਗਰਸ ਵਾਲੇ ਤੁਹਾਨੂੰ ਕਹੀ ਜਾਂਦੇ, ਐਮਐਲਏ ਹਰਦਿਆਲ ਸਿੰਘ ਜਿਹੜਾ ਸਾਬਕਾ ਕਹੀ ਜਾਂਦਾ ਧੱਕਾ ਹੋਇਆ। ਦੇਖੋ, ਕਾਂਗਰਸ ਸਰਕਾਰ ਹਮੇਸ਼ਾ ਸਿੱਖਾਂ ਨਾਲ ਧੱਕਾ ਕਰਦੀ ਆ ਰਹੀ ਹੈ। ਪਿਛਲੇ ਸਮੇਂ ਜਿਹੜਾ ਕੈਂਡੀਡੇਟ ਸੀਗਾ ਜੀ ਇੱਥੋਂ, ਉਹਦੀ ਪੱਗ ਲਾਹੀ ਗਈ, ਠੀਕ ਹੈ ਜੀ, ਧੱਕਾ ਹੋਇਆ ਉਰੇ, ਸਭ ਨੂੰ ਪਤਾ ਹੈ। ਅਤੇ ਜਿਹੜੇ ਉਰੇ ਦੇ ਵਾਰਡ ਦੇ ਸੂਝਵਾਨ ਵੋਟਰ ਹੈ, ਬਜ਼ੁਰਗ ਹੈ, ਸਤਿਕਾਰਯੋਗ ਮਾਤਾਵਾਂ ਭੈਣਾਂ ਨੇ, ਉਹ ਬਹੁਤ ਪੜ੍ਹੇ ਲਿਖੇ ਅਤੇ ਸੂਝਵਾਨ, ਉਹਨੇ ਪਿਛਲਾ ਸਮਾਂ ਦੇਖਿਆ ਅਤੇ ਲੋਕ ਵੀ ਅਵੇਅਰ ਹੋ ਚੁੱਕੇ ਆ, ਕਿਉਂਕਿ ਜਿਹੜਾ ਸਮਾਂ ਵੋਟ ਪਾਉਣ ਦਾ ਉਹ ਸਰਕਾਰਾਂ ਨਾਲ ਹੀ ਚੱਲਦਾ। ਜੇ ਡਿਵੈਲਪਮੈਂਟ ਤੁਸੀਂ ਕਰਾਉਣੀ ਹੈ ਤਾਂ ਜਿਹੜੀ ਸਰਕਾਰ ਹੋਏਗੀ ਤੁਸੀਂ ਉਸ ਦਾ ਕੈਂਡੀਡੇਟ ਜਿਤਾਓਗੇ ਬਾਕੀ ਕਿਰਦਾਰ ਦੀ ਗੱਲ ਹੈ, ਸੁਖਚੈਨ ਸਿੰਘ ਸਰਵਾਰਾ ਇੱਕ ਇਹੋ ਜਿਹਾ ਕਿਰਦਾਰ, ਪੜ੍ਹਿਆ ਲਿਖਿਆ ਐਡਵੋਕੇਟ ਮੁੰਡਾ। ਇਹ ਪਹਿਲਾਂ ਵੀ ਚੋਣ ਲੜਿਆ, ਧੱਕੇ ਕਰਕੇ ਚੋਣ ਹਾਰਿਆ, ਸਭ ਨੂੰ ਪਤਾ ਹੈ, ਵਾਰਡ ਵਾਲਿਆਂ ਨੂੰ ਪਤਾ ਹੈ, ਫੋਕਲ ਪੁਆਇੰਟ ਵਾਲਿਆਂ ਨੂੰ ਪਤਾ। ਮੇਰਾ ਵੀ ਨਗਰ ਨੇੜੇ ਹੀ ਹੈ ਸ਼ਾਮਦੂ, ਮੇਰੇ ਵੀ ਭਾਈਚਾਰਾ ਉੱਥੇ ਸਾਂਝ ਹੈਗੀ ਆ ਸਾਡੇ ਸੈਣੀ ਸਮਾਜ ਦੇ, ਜਿੱਦਾਂ ਰੋਮੀ ਜੀ ਨੇ ਦੱਸਿਆ, ਖੜ੍ਹੇ ਉਰੇ ਬੰਦੇ ਆਏ ਹੋਏ ਆ ਵੀ ਬਸੇ ਹੋਏ ਆ ਆ ਕੇ। ਅਸੀਂ ਤਾਂ ਇਹੀ ਗੱਲ ਕਹਾਂਗੇ, ਅਪੀਲ ਵੀ ਕਰਾਂਗੇ ਪੂਰਨ ਜੋ ਡੋਰ ਟੂ ਡੋਰ ਵੀ ਕਰਾਂਗੇ। ਸਾਡੀ ਪਾਰਟੀ ਸਰ ਭਗਵੰਤ ਸਿੰਘ ਮਾਨ, ਹੁਣ ਪਿੱਛੇ ਜੇ ਤੁਸੀਂ ਦੇਖਿਆ ਵੀ ਸਰਕਾਰ ਨੇ ਕਿੰਨੀ ਡਿਵੈਲਪਮੈਂਟ ਕਰਾਈ ਹੈ। ਹੁਣ ਜਿਹੜਾ ਉਰੇ ਪਿੱਛੇ MC ਸੀ, ਉਹ ਅਸਤੀਫਾ ਦੇ ਗਈ। ਡਿਵੈਲਪਮੈਂਟ ਪਿੱਛੇ ਇਹ ਜਿਹੜਾ ਵਾਰਡ ਹੈ 2 ਨੰਬਰ ਪਿੱਛੇ ਰਹਿ ਚੁੱਕਿਆ। ਅਤੇ ਅਸੀਂ ਭੈਣ ਨੀਨਾ ਮਿੱਤਲ MLA ਅਤੇ ਸਾਡੇ ਸਤਿਕਾਰ ਸਰਵਾਰਾ ਜੀ ਨਾਲ ਅਸੀਂ 2 ਨੰਬਰ ਵਾਰਡ ਦਾ ਇੰਨਾ ਵਿਕਾਸ ਕਰਾਵਾਂਗੇ ਅਤੇ ਇਹਨੂੰ ਪਹਿਲੇ ਨੰਬਰ 'ਤੇ ਲੈ ਕੇ ਰਾਜਪੁਰੇ ਵਿੱਚ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਵਾਰਾ ਜੀ, ਅੱਜ ਕੀ ਮਹਿਸੂਸ ਹੋ ਰਿਹਾ ਵੀ ਸੈਣੀ ਸਮਾਜ ਜਿਹੜਾ ਤੁਹਾਡੇ ਨਾਲ ਜੁੜ ਰਿਹਾ ਹੈ?
ਦੇਖੋ ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ, ਚੰਗਾ ਮਹਿਸੂਸ ਹੋ ਰਿਹਾ ਕਿ ਇਹ ਜਿਹੜੇ ਸੈਣੀ ਸਮਾਜ ਦੇ ਸੰਤ ਸਿੰਘ ਜੀ, ਚੇਅਰਮੈਨ ਸਾਹਿਬ, ਅੰਕਲ ਜੀ ਹੁਣੇ ਮੇਰੇ ਘਰ ਆਏ ਨੇ ਅਤੇ ਮੈਨੂੰ ਇਹਨਾਂ ਨੇ ਜਿਹੜਾ ਆਸ਼ੀਰਵਾਦ ਦਿੱਤਾ ਅਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਆਪਣਾ ਜਿਹੜਾ ਇਹ ਫੈਸਲਾ ਲਿਆ ਵੀ ਮੈਨੂੰ ਸਪੋਰਟ ਕੀਤੀ ਹੈ ਅਤੇ ਮੈਂ ਵੀ ਇਹਨਾਂ ਦੇ ਇਸ ਫੈਸਲੇ 'ਤੇ ਖਰਾ ਉਤਰਾਂਗਾ ਅਤੇ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਵੀ ਇਹਨਾਂ ਨੂੰ ਕਿਸੇ ਕਿਸਮ ਦੀ ਜਿਹੜੀ ਇੱਥੇ ਕਿਸੇ ਵੱਲੋਂ ਇਹਨਾਂ ਨੂੰ ਕੋਈ ਸ਼ਿਕਾਇਤ ਆਉਂਦੀ ਹੈ ਵੀ ਉਹ ਜਿਹੜੀ ਇਹਨਾਂ ਪਹਿਲ ਦੇ ਆਧਾਰ 'ਤੇ ਜਿਹੜਾ ਉਹਨਾਂ ਦਾ ਕੰਮ ਹੋਏਗਾ ਅਤੇ ਇੱਥੇ ਜਿਹੜੇ ਜਿੱਥੇ ਤੱਕ ਵਿਕਾਸ ਕਾਰਜਾਂ ਦੀ ਗੱਲ ਆ, ਉਹ ਅਸੀਂ ਕਰਾ ਵੀ ਰਹੇ ਹਾਂ ਅਤੇ ਅੱਗੇ ਵੀ ਕਰਾਉਂਦੇ ਰਹਾਂਗੇ।
ਕਿੰਨੀ ਕੁ ਉਮੀਦ ਹੈ ਸਰ ਵੀ ਹੁਣ ਤੁਹਾਨੂੰ ਆਪਣੀ ਜਿੱਤ ਦੀ ਇਸ ਵੇਲੇ?
ਦੇਖੋ ਜੀ, ਜਿੱਤ ਤਾਂ ਵੈਸੇ ਪਰਮਾਤਮਾ ਦੇ ਹੱਥ ਹੈ, ਪਰ ਜਿਵੇਂ ਲੋਕਾਂ ਦਾ ਪਿਆਰ ਮਿਲ ਰਿਹਾ, ਸਾਥ ਮਿਲ ਰਿਹਾ, ਅਤੇ ਲੱਗਦਾ ਸੀ ਵਨ ਸਾਈਡ ਵਿਨ ਕਰਾਂਗੇ।
ਕੋਈ ਕੰਪੀਟੀਸ਼ਨ ਕਿਸੇ ਪਾਰਟੀ ਨਾਲ?
ਕੰਪੀਟੀਸ਼ਨ 'ਚ ਤਾਂ ਵੈਸੇ ਹਾਲੇ ਫਿਲਹਾਲ ਲੱਗ ਨਹੀਂ ਰਿਹਾ ਹੈਗਾ ਕੋਈ, ਅਤੇ ਵੈਸੇ ਉਹ ਮੁੱਖ ਜਿਹੜੀ ਵਿਰੋਧੀ ਪਾਰਟੀ ਉਹ ਕਾਂਗਰਸ ਹੈ, ਅਤੇ ਪਰ ਜੋ ਲੋਕਾਂ ਦਾ ਪਿਆਰ ਮਿਲ ਰਿਹਾ ਉਹ ਮੈਨੂੰ ਲੱਗਦਾ ਨਹੀਂ ਵੀ ਲੋਕ ਉਹਨਾਂ ਨੂੰ ਜਿਹੜਾ ਪ੍ਰਵਾਨ ਕਰਨਗੇ।
ਵਿਰੋਧੀ ਧਿਰ ਤਾਂ ਬੜੇ ਐਲੀਗੇਸ਼ਨ ਲਗਾ ਰਹੇ ਆ ਵੀ ਧੱਕਾ ਹੋ ਰਿਹਾ ਜੀ।
ਦੇਖੋ ਜੀ, ਧੱਕਾ ਤਾਂ 2021 'ਚ ਹੋਇਆ ਸੀ, ਉਹਨਾਂ ਨੂੰ ਵੀ ਪਤਾ, ਲੋਕਾਂ ਨੇ ਉਸ ਟਾਈਮ ਵੀ ਪੂਰਾ ਸਾਥ ਦਿੱਤਾ ਸੀ ਅਤੇ ਹੁਣ ਵੀ ਸਾਥ ਦੇ ਰਹੇ ਨੇ, ਅਤੇ ਉਹ ਧੱਕੇ ਦੀ ਵੋਟ ਜਿਹੜੀ ਆ ਉਹ ਹੁਣ ਲੋਕ ਪਾਉਣਗੇ ਅਤੇ ਉਹਨਾਂ ਨੂੰ ਪਤਾ ਲੱਗ ਜੂਗਾ ਜਦੋਂ ਇਲੈਕਸ਼ਨ ਦਾ ਰਿਜ਼ਲਟ ਆਏਗਾ ਵੀ ਕਿਆ ਰਿਜ਼ਲਟ ਰਹੂਗਾ। ਜੋ ਪਹਿਲਾਂ ਹੋਣਾ ਚਾਹੀਦਾ ਰਿਜ਼ਲਟ ਉਹ ਹੁਣ ਰਹੂਗਾ।
ਸਰਵਾਰਾ ਜੀ, ਪਹਿਲਾਂ ਇੱਕ ਚੀਜ਼ ਹੋਰ ਦੱਸੋ ਵੀ ਵਾਰਡ ਦੇ ਵਿੱਚ ਕਿੰਨਾ ਕੁ ਕੰਮ ਹੋ ਚੁੱਕਾ ਔਰ ਕਿੰਨਾ ਕੁ ਪੈਂਡਿੰਗ ਹੈ? ਕੋਈ ਕੀ ਕੁਝ ਕੰਮ ਤੁਸੀਂ ਕਰਵਾਇਆ?
ਮੈਂ ਇੱਥੇ ਤੁਹਾਨੂੰ ਦੱਸਣਾ ਚਾਹੂੰਗਾ, ਪਿਛਲੇ 15 ਤੋਂ 20 ਸਾਲ 'ਚ ਜਿਹੜਾ ਸਾਡਾ ਵਾਰਡ ਆ, ਫੋਕਲ ਪੁਆਇੰਟ ਆ, ਇਹਦੇ ਨਾਲ ਹਮੇਸ਼ਾ ਮਤਰੇਈ ਮਾਂ ਵਰਗਾ ਸਲੂਕ ਕੀਤਾ ਗਿਆ, ਜਿਵੇਂ ਮਤਰੇਈ ਮਾਂ ਬੱਚੇ ਨਾਲ ਕਰਦੀ ਹੈ। ਇਹ ਵਾਰਡ ਜਿਹੜਾ ਵਿਕਾਸ ਪੱਖੋਂ ਬਹੁਤ ਪਿੱਛੇ ਸੀਗਾ, ਇੱਥੇ ਗਲੀਆਂ ਦਾ ਬਹੁਤ ਬੁਰਾ ਸੀ, ਕੱਚੀਆਂ ਗਲੀਆਂ ਸੀ। ਅਸੀਂ ਉਹਨਾਂ ਨਾਲ ਪਹਿਲਾਂ ਵੀ ਵਾਅਦਾ ਕੀਤਾ ਸੀਗਾ ਵੀ ਜਦੋਂ ਵੀ ਸਾਡੀ ਸਰਕਾਰ ਆਊਗੀ ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਸਾਡੀ ਗਲੀਆਂ ਬਣਾਵਾਂਗੇ। ਅਤੇ ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਉਹਨਾਂ ਦੀ ਅਸੀਂ ਗਲੀਆਂ ਬਣਾ ਚੁੱਕੇ ਹਾਂ, ਗਲੀ ਨੰਬਰ 5, 6, 7, 8, 9, 10, 11 ਅਤੇ ਸਤਿਕਾਰ ਇਨਕਲੇਵ ਦੀਆਂ ਕੁਛ ਗਲੀਆਂ, ਇਹ ਜਿਹੜੀ ਮੈਂ ਤੁਹਾਨੂੰ ਗਲੀਆਂ ਦੇ ਨੰਬਰ ਗਿਣਾਏ ਸਟਾਰ ਇਨਕਲੇਵ ਦੀਆਂ ਨੇ ਅਤੇ ਸਤਿਕਾਰ ਵਿਹਾਰ ਦੀਆਂ ਕੁਛ ਗਲੀਆਂ ਬਣਾਈਆਂ ਨੇ। ਅਤੇ ਉਸ ਤੋਂ ਇਲਾਵਾ ਅਸੀਂ ਮੇਨ ਗਲੀ, ਸਾਡੀ ਮੇਨ ਐਂਟਰੈਂਸ ਫੋਕਲ ਪੁਆਇੰਟ, ਉਹਦਾ ਬਹੁਤ ਬੁਰਾ ਹਾਲ ਸੀਗਾ। ਅਸੀਂ ਆਪਣੀ GT road ਤੋਂ ਲੈ ਕੇ ਪਾਰਕ ਦੇ ਐਂਡ ਤੱਕ 45 ਲੱਖ ਰੁਪਏ ਦੀ ਲਾਗਤ ਨਾਲ ਹੁਣ ਰੀਸੈਂਟਲੀ ਬਣਵਾਈ ਹੈ। ਅਤੇ ਇਸ ਤੋਂ ਇਲਾਵਾ ਇਹ ਛੋਟੇ ਪਾਰਕ ਆ ਸਾਹਮਣੇ ਇੱਥੇ ਕੰਮ ਚੱਲ ਰਿਹਾ ਪਾਰਕ ਦਾ ਇੱਥੇ, ਅਤੇ ਜਿਹੜੀ ਮੇਨ ਪਾਰਕ ਹੈ ਉਹਦੀ ਚਾਰ ਦੀਵਾਰੀ ਟੁੱਟੀ ਹੋਈ ਸੀ, ਉੱਥੇ 8-10 ਲੱਖ ਰੁਪਏ ਦਾ ਮੈਨੂੰ ਲੱਗਦਾ ਤਕਰੀਬਨ ਖਰਚਾ ਆਇਆ ਅਤੇ ਉਹ ਅਸੀਂ ਉਹਦੇ ਜਿਹੜੇ ਕੰਪਲੀਟ ਕਰਾ ਚੁੱਕੇ ਹਾਂ ਉਹਦੀ ਰੈਨੋਵੇਸ਼ਨ ਉਹਦੀ ਦੁਬਾਰਾ। ਅਤੇ ਇੱਕ ਹੋਰ ਇੱਥੇ ਜਿਹੜੀ ਇਸ ਫਿਊਚਰ ਦੀ ਅਸੀਂ ਗੱਲ ਕਰੀਏ ਤਾਂ ਤੁਹਾਡੇ ਪਿੱਛੇ ਇੱਥੇ ਪਾਰਕ ਹੈ, ਇਹਦੇ ਦਾ ਜਿਹੜਾ ਟੈਂਡਰ ਉਹ ਲੱਗਣ ਜਾ ਰਿਹਾ ਅਤੇ 25 ਤੋਂ 30 ਲੱਖ ਲਾ ਕੇ ਅਸੀਂ ਵੱਡੇ ਪਾਰਕ ਦੀ ਹੋਰ ਵਧੀਆ ਇਹਨੂੰ ਹਾਈ ਲੈਵਲ ਦਾ ਜਿਹੜਾ ਮੇਨ ਸ਼ਹੀਦ ਊਧਮ ਸਿੰਘ ਪਾਰਕ ਉਹਨੂੰ ਬਣਾਉਣ ਜਾ ਰਹੇ ਹਾਂ। ਇਹ ਜਿਹੜੀ ਇੱਕ ਸਾਡਾ ਹੋਰ ਇੱਕ ਅਸੀਂ ਟੀਚਾ ਵੀ 31 ਮਾਰਚ ਤੱਕ, ਉਸ ਤੋਂ ਇਲਾਵਾ ਕੋਈ ਛੋਟੀ ਮੋਟੀਆਂ ਕੋਈ ਟੋਟੇ ਗਲੀਆਂ ਦੇ ਰਹਿ ਗਏ, ਅਸੀਂ ਗਲੀ ਵਾਲਾ ਮੁੱਦਾ ਹੀ ਨਹੀਂ ਛੱਡਣਾ ਹੈਗਾ ਵੀ ਕੋਈ ਅੱਗੇ ਨੂੰ ਕੋਈ ਸਰਕਾਰ ਅੱਗੇ ਕਿ ਵੀ ਤੁਹਾਡੀ ਗਲੀਆਂ ਬਣਾ ਦਾਂਗੇ, ਸਾਨੂੰ ਵੋਟਾਂ ਪਾ ਦਿਓ। ਅਸੀਂ ਕਹਾਂਗੇ ਜੀ ਹੁਣ ਵੀ ਅਸੀਂ ਇਹੀ ਕਹਿ ਰਹੇ ਵੀ ਤੁਹਾਡੀ ਅਸੀਂ ਗਲੀਆਂ ਬਣਾਤੀਆਂ, ਜਿਹੜੇ ਥੋੜ੍ਹੀ ਮੋਟੀ ਇੱਕ ਦੋ ਛੋਟੇ ਮੋਟੇ ਰਹਿ ਗਏ ਉਹ ਵੀ ਅਸੀਂ ਬਣਾ ਕੇ ਇਹਨਾਂ ਨੂੰ 31 ਮਾਰਚ ਤੱਕ ਸਾਰੇ ਹੀ ਖਤਮ ਜਿਹੜਾ ਅਸੀਂ ਉਹ ਕਰ ਦੇਣਾ ਇਹਨਾਂ ਦਾ। ਹਾਂ, ਅਤੇ ਬਾਕੀ ਉਸ ਤੋਂ ਇਲਾਵਾ ਇੱਕ ਦੋ ਮੁੱਦਾ ਹੋਰ ਜਿਹੜਾ ਮੈਨੂੰ ਹੁਣ ਸਾਡੇ ਅਸੀਂ ਡੋਰ ਟੂ ਡੋਰ ਕੀਤਾ ਉਸ 'ਚ ਆਇਆ ਅਤੇ ਉਸ ਬਾਰੇ ਉਹ ਹੈਗਾ ਇੱਥੇ ਗੰਦੇ ਨਾਲੇ ਤੋਂ ਥੋੜ੍ਹਾ ਜਿਹਾ ਬੈਕ ਫਲੋ ਮਾਰਦਾ ਪਾਣੀ ਦਾ, ਉਹ ਥੋੜ੍ਹਾ ਜਿਹਾ ਵੱਡਾ ਮੁੱਦਾ ਅਤੇ ਉਹਦੇ ਬਾਰੇ ਅਸੀਂ MLA ਸਾਹਿਬ ਨਾਲ ਡਿਸਕਸ ਕੀਤਾ ਸੀਗਾ ਅਤੇ ਉਹਦਾ ਕੰਮ ਵੀ ਜਿਹੜਾ ਅਸੀਂ ਛੇਤੀ ਜਿਹੜਾ ਉਹ ਸੋਰਟ ਆਊਟ ਕਰਵਾ ਦਾਂਗੇ। ਅਤੇ ਇਸ ਤੋਂ ਨਾਲ ਕੀ ਹੋਏਗਾ, ਸਾਡੇ ਫੋਕਲ ਪੁਆਇੰਟ ਦੇ ਆਲਮੋਸਟ ਸਾਰੇ ਡਿਵੈਲਪਮੈਂਟ ਹੋ ਜੂਗੀ। ਅਤੇ ਉਸ ਤੋਂ ਬਾਅਦ ਬਿਊਟੀਫਿਕੇਸ਼ਨ ਦੇ ਥੋੜ੍ਹੇ ਜਿਹੇ ਕੰਮ ਹੈ, ਉਹਦੇ ਬਾਰੇ ਵੀ ਗੱਲ ਚੱਲ ਰਹੀ, ਉਹ ਵੀ ਅਸੀਂ ਕਰਕੇ ਨੰਬਰ 1 ਵਾਰਡ ਜਿਹੜਾ ਅਸੀਂ ਇਹਨੂੰ ਰਾਜਪੁਰੇ ਦਾ ਬਣਾਵਾਂਗੇ।
ਠੀਕ ਹੈ।